ਪਾਕਿਸਤਾਨੀ ਡੈਲਟਾ ਆ ਗਿਆ, ਜਿਹਦਾ ਮਾਰਕੀਟ ਦੇ ਵਿੱਚ ਤਿੰਨ ਸੌ ਰੁਪਈਆ ਰੇਟ, ਕੋਈ ਦੋ ਸੌ ਲਾਈ ਜਾਂਦਾ। ਸਾਡੇ ਕੋਲ ਮਿਲੂਗਾ ਇੱਕ ਸੌ ਪੱਚੀ ਰੁਪਏ ਦਾ ਸੂਟ। ਕੱਟ ਵੱਡੇ ਪਰ ਦੀ ਤਿੰਨ ਪੱਚੀ ਦੀ ਹੋਊਗੀ। ਵੱਡੇ ਪਰ ਦਾ ਸੂਟ ਤਿੰਨ ਸੌ ਪੱਚੀ ਕੱਟ, ਇੱਕ ਸੌ ਪੱਚੀ ਰੁਪਏ ਦਾ ਸੂਟ। ਰੱਖੜੀ ਦੀ offer ਆ ਗਈ, ਰੱਖੜੀ ਦੀ offer। ਲਓ ਜੀ, ਇੱਕ ਸੌ ਪੱਚੀ ਰੁਪਏ ਦਾ ਸੂਟ, ਤਿੰਨ ਸਵਾ ਤਿੰਨ ਮੀਟਰ ਵੱਡੇ ਪਰ ਦੇ ਸੂਟ ਜੀ, ਇੱਕ ਸੌ ਪੱਚੀ ਰੁਪਏ ਦਾ ਸੂਟ। ਜਿਹੜਾ ਮਾਰਕੀਟ ਤਿੰਨ ਸੌ ਚਾਰ ਸੌ, ਸਾਡੇ ਕੋਲ ਇੱਕ ਸੌ ਪੱਚੀ ਦਾ ਸੂਟ, ਇੱਕ ਸੌ ਪੱਚੀ ਰੁਪਏ ਦਾ ਸੂਟ ਜੀ। ਕਲਰ ਮੈਚਿੰਗ ਵੇਖੋ ਬਹੁਤ ਜ਼ਿਆਦੀ, ਇੱਕ ਸੌ ਪੱਚੀ ਰੁਪਏ ਦਾ ਸੂਟ। ਪਾਕਿਸਤਾਨੀ ਬਾਲਟਾ ਜੀ, ਪਾਕਿਸਤਾਨੀ ਡੈਲਟਾ ਆ ਗਿਆ, ਇੱਕ ਸੌ ਪੱਚੀ ਰੁਪਏ ਦਾ ਸੂਟ, ਵੱਡੇ ਬਾਦੇ ਸਵਾ ਤਿੰਨ ਮੀਟਰ, Ponahari di hatti, ਬਲੇਰ ਰੋਡ, ਭਿੱਖੀਵਿੰਡ, ਜਿਨ੍ਹਾਂ ਦਾ ਮੋਬਾਈਲ ਨੰਬਰ ਹੈਗਾ ਨੜਿਨਵੇਂ ਇੱਕ ਛਿਆਲੀ ਚੌਂਤੀ ਜ਼ੀਰੋ ਅਠਾਹਠ। ਇੱਕ ਸੌ ਪੱਚੀ ਰੁਪਏ ਦਾ ਸੂਟ ਜੀ, ਰੱਖੜੀ ਦੇ offer ਲੱਗੀ ਜੀ, ਫ੍ਰੀ ਕਰਤਾ ਕੱਪੜਾ Ponahari di hatti ਦੇ। ਇੱਕ ਸੌ ਪੱਚੀ ਰੁਪਏ ਦਾ ਸੂਟ, ਕਲਰ ਰੰਗ ਵੇਖੋ, ਮੈਚਿੰਗ ਵੇਖੋ ਜੀ। ਜਿਹਦਾ ਵੱਡੇ ਪਰ ਦੇ ਵਿੱਚ ਹੈ ਜੀ, ਇਹ ਤਿੰਨ ਪੱਚੀ ਦਾ ਸੂਟ ਆ। ਇਸ ਦਾ ਰੇਟ ਮਾਰਕੀਟ ਵਿੱਚ ਢਾਈ ਤਿੰਨ ਸੌ ਰੁਪਇਆ, ਸਾਡੇ ਕੋਲ ਮਿਲੂਗਾ ਇੱਕ ਸੌ ਪੱਚੀ ਰੁਪਏ ਦਾ ਸੂਟ। Ponahari di hatti, ਬਲੇਰ ਰੋਡ, ਭਿੱਖੀਵਿੰਡ, ਜਿਨ੍ਹਾਂ ਦਾ ਮੋਬਾਈਲ ਨੰਬਰ ਨੜਿਨਵੇਂ ਇੱਕ ਛਿਆਲੀ ਚੌਂਤੀ ਜ਼ੀਰੋ ਅਠਾਹਠ। ਇੱਕ ਸੌ ਪੱਚੀ ਰੁਪਏ ਦਾ ਜੀ, ਇੱਕ ਸੌ ਪੱਚੀ ਰੁਪਏ ਦਾ ਸੂਟ। ਪਾਕਿਸਤਾਨੀ ਡੈਲਟਾ ਜੀ, ਪਾਕਿਸਤਾਨੀ ਡੈਲਟਾ, ਇੱਕ ਸੌ ਪੱਚੀ ਰੁਪਏ ਦਾ ਸੂਟ। ਮਾਰਕੀਟ 'ਚ ਇਹਦਾ ਰੇਟ ਕੋਈ ਦੋ ਸੌ, ਕੋਈ ਤਿੰਨ ਸੌ। Ponahari di hatti ਦਾ ਮਿਲੂ ਇੱਕ ਸੌ ਪੰਜੀ ਰੁਪਏ ਦਾ ਸੂਟ ਜੀ। Ponahari di hatti, ਬਲੇਰ ਰੋਡ, ਭਿੱਖੀਵਿੰਡ। ਇਹ ਰੱਖੜੀ ਦੀ offer ਲੱਗੀ ਜੀ, sale ਮੇਲਾ, ਰੱਖੜੀ ਦਾ sale ਮੇਲਾ। ਇੱਕ ਸੌ ਪੱਚੀ ਰੁਪਏ ਦਾ ਸੂਟ, ਵੱਡੇ ਬਰਦਾ ਜੀ, ਸਵਾ ਤਿੰਨ ਮੀਟਰ ਕੱਟ। ਕਲਰ ਮੈਚਿੰਗ ਵੇਖੋ, ਕਲਰ ਮੈਚਿੰਗ। ਇੱਕ ਸੌ ਪੱਚੀ, ਇੱਕ ਸੌ ਪੱਚੀ ਰੁਪਏ ਦਾ ਸੂਟ ਜੀ, Ponahari di hatti, ਬਲੇਰ ਰੋਡ, ਭਿੱਖੀਵਿੰਡ। ਜਲਦੀ ਤੋਂ ਜਲਦੀ ਆਓ ਤੇ ਸਸਤਾ ਕੱਪੜਾ ਲੈ ਕੇ ਜਾਓ। ਮੈਂ ਦੁਬਾਰਾ ਬੇਨਤੀ ਕਰਦਾ, ਇਹ ਵੱਡੇ ਪਰਦਾ ਦਾ ਤਿੰਨ ਪੱਚੀ ਕੱਟ ਹੁੰਦੀ ਹੈ ਜੀ, ਜਿਹੜਾ ਮਾਰਕੀਟ ਵਿੱਚ ਕੋਈ ਤਿੰਨ ਸੌ, ਸਾਢੇ ਤਿੰਨ ਸੌ। Ponahari di hatti ਦਾ ਮੈਨੂੰ ਇੱਕ ਸੌ ਪੱਚੀ ਰੁਪਏ ਦਾ ਸੂਟ। ਜਿਹੜੀ ਭੈਣ ਸ਼ਾਪਿੰਗ ਦੋ ਹਜ਼ਾਰ ਰੁਪਏ ਦੀ ਕਰਦੀ ਆ, ਉਹਨੂੰ ਗਿਫਟ ਫ੍ਰੀ। ਆਹ ਗਿਫਟ ਫ੍ਰੀ ਦਿੱਤੇ ਨੇ ਦੋ ਹਜ਼ਾਰ ਰੁਪਏ ਦੇ ਨਾਲ। ਦੋ ਹਜ਼ਾਰ ਦੇ ਨਾਲ ਸਕੰਜਵੀ ਸੈੱਟ ਫ੍ਰੀ। ਜਿਹੜਾ ਕਿ ਦੋ ਹਜ਼ਾਰ ਦੀ ਸ਼ਾਪਿੰਗ ਕਰੇਗਾ, ਸਕੰਜਵੀ ਸੈੱਟ ਫ੍ਰੀ ਜੀ। Ponahari di hatti, ਬਲੇਰ ਰੋਡ, ਭਿੱਖੀਵਿੰਡ, ਜਿਸ ਦਾ ਰੇਟ ਪੰਜ ਸੌ ਰੁਪਈਆ ਹੈ, Ponahari di hatti ਤੋਂ ਮਿਲੂਗਾ ਦੋ ਸੌ ਰੁਪਏ ਦਾ ਸੂਟ। ਦੋ ਸੌ ਰੁਪਏ ਦਾ ਸੂਟ, ਕੱਟ ਪੰਜ ਮੀਟਰ ਪੂਰੀ, ਕੱਟ ਪੰਜ ਮੀਟਰ ਪੂਰੀ, ਪੰਜ ਸੌ ਵਾਲਾ ਸੂਟ ਦੋ ਸੌ ਰੁਪਏ ਵਿੱਚ ਜੀ। Ponahari di hatti, ਬਲੇਰ ਰੋਡ, ਭਿੱਖੀਵਿੰਡ। ਜਲਦੀ ਤੋਂ ਜਲਦੀ ਆਓ ਤੇ ਰਖੱਟੀ ਹੈ ਪੌਣਾ ਦੀ ਬਾਬੇ ਬਲਕਨਾਥ ਦੀ ਹੱਟੀ। ਪੰਜ ਸੌ ਵਾਲਾ ਸੂਟ ਦੋ ਸੌ ਰੁਪਏ ਵਿੱਚ, ਦੋ ਸੌ ਰੁਪਏ ਵਿੱਚ।
Ponahari di hatti ਦਾ ਵੇਖੋ, ਸਸਤਾ ਕੱਪੜਾ ਫ੍ਰੀ ਕਰਤਾ ਜੀ। ਪੰਜ ਸੌ ਵਾਲਾ ਸੂਟ ਦੋ ਸੌ ਰੁਪਏ ਦੇ ਵਿੱਚ। ਕਲਰ ਮੈਚਿੰਗ ਵੇਖੋ, ਪੂਰਾ ਪੰਜ ਮੀਟਰ ਕੱਟ, ਪੰਜ ਸੌ ਵਾਲਾ ਸੂਟ ਦੋ ਸੌ ਰੁਪਏ ਵਿੱਚ। ਕਾਟਨ ਦਾ ਸੂਟ ਜੀ, ਕਾਟਨ ਦਾ ਸੂਟ। ਆਉਣ ਦੋ, ਆਉਣ ਦੋ, ਆਉਣ ਦੋ, ਖੋਲੋ। ਕਲਰ ਮੈਚਿੰਗ ਵੇਖੋ, ਪੰਜ ਸੌ ਵਾਲਾ ਸੂਟ ਦੋ ਸੌ ਰੁਪਏ ਵਿੱਚ, ਦੋ ਸੌ ਵਿੱਚ। ਬੋਰਿਆਂ ਦੇ ਬੋਰੇ ਮਾਲ ਆ ਗਿਆ, ਜਲਦੀ ਜਲਦੀ ਆਓ, ਰੱਖੜੀ ਦੇ ਆਫਰ ਲੱਗ ਗਈ ਜੀ। ਭੈਣਾਂ ਹੁਣ ਛੇਤੀ ਛੇਤੀ ਸਸਤੇ ਸੂਟ ਲੈਣ। ਦੋ ਸੌ ਰੁਪਏ ਦਾ ਸੂਟ ਦੋ ਸੌ ਦਾ, ਪੰਜ ਸੌ ਰੁਪਏ ਵਾਲਾ ਸੂਟ ਦੋ ਸੌ ਰੁਪਏ ਵਿੱਚ। Ponahari di hatti, ਬਲੇਰ ਰੋਡ, ਭਿੱਖੀਵਿੰਡ। ਕਲਰ ਮੈਚਿੰਗ ਵੇਖੋ। ਇੱਕ ਮੇਰੀ ਬੇਨਤੀ ਹੈ, ਜਦੋਂ ਭੈਣਾਂ ਵੀਡੀਓ ਵੇਖਦੀਆਂ ਨਾ, ਉਹ ਵੀਡੀਓ ਆ ਕਹਿੰਦੀ ਉਹ ਸੂਟ ਦਿਓ, ਉਹ ਸੂਟ ਤਾਂ ਹੀ ਮਿਲੂਗਾ ਜਿਹੜੀ ਭੈਣ ਪਹਿਲਾਂ ਆ ਜੂਗੀ, ਕਿਉਂਕਿ ਮਾਲ ਤੇ ਤੁਰੀ ਆਉਂਦਾ, ਰੰਗ ਬਦਲਦੇ ਰਹਿੰਦੇ ਆ। ਕਾਟਨ ਦਾ ਸੂਟ ਪੰਜ ਸੌ ਦਾ ਦੋ ਸੌ ਰੁਪਏ ਵਿੱਚ ਮਿਲੂਗਾ। Ponahari di hatti, ਬਲੇਰ ਰੋਡ, ਭਿੱਖੀਵਿੰਡ। ਇੱਥੇ ਕਰਾਇਆ ਡਿਜੀਟਲ ਕੈਮਰਾ, ਇਹ ਥੋੜੇ ਖੋਲੀ ਹੈ ਬੜੇ ਪੈਕ। ਮੈਚਿੰਗ ਸੂਟ, ਕੱਟ ਪੂਰੀ ਪੰਜ ਮੀਟਰ, ਜਿਹਦਾ ਮਾਰਕੀਟ ਵਿੱਚ ਰੇਟ ਆ ਚਾਰ ਸੌ ਰੁਪਈਆ, ਸਾਡੇ ਕੋਲ ਮਿਲੂਗਾ ਢਾਈ ਸੌ ਰੁਪਏ ਦਾ ਸੂਟ ਜੀ।
ਕਿਹੜਾ ਕੱਪੜਾ ਹੈ?
ਇਹਦੀ ਡਿਜੀਟਲ ਕੱਪੜਾ, ਡਿਜੀਟਲ ਕੱਪੜਾ ਬਹੁਤ ਵਧੀਆ।
ਡਿਜੀਟਲ।
ਇਹਦਾ ਰੇਟ ਮਾਰਕੀਟ ਕੋਈ ਚਾਰ ਸੌ ਦਾ, ਕੋਈ ਪੰਜ ਸੌ, ਸਾਡੇ ਕੋਲ ਮਿਲੂ ਢਾਈ ਸੌ ਰੁਪਏ ਦਾ ਸੂਟ। ਜਿਹੜਾ ਦੋ ਹਜ਼ਾਰ ਦੀ ਸ਼ਾਪਿੰਗ ਕਰਦਾ ਵਾ, ਉਹਨੂੰ ਗਿਫਟ ਨਾਲ ਫ੍ਰੀ ਦਿੱਤੇ ਜਾਣਗੇ ਜੀ, ਗਿਫਟ ਫ੍ਰੀ ਦਿੱਤੇ ਜਾਣਗੇ। ਡਿਨਰ ਸੈੱਟ ਆ ਗਏ ਜੀ, ਸਕੰਜਵੀ ਸੈੱਟ ਆ ਗਏ। Ponahari di hatti, ਬਲੇਰ ਰੋਡ। ਕਲਰ ਮੈਚਿੰਗ ਵੇਖੋ, ਪੰਜ ਸੌ ਵਾਲਾ ਢਾਈ ਢਾਈ ਸੌ ਰੁਪਏ ਕਰਤਾ ਜੀ Ponahari di hatti ਵਾਲਿਆਂ ਨੇ। ਇਹ ਤੋਂ ਲਓ ਜੀ, ਕੈਮਰਿਕ ਕਾਟਨ ਆ ਗਈ ਜੀ, ਕੈਮਰਿਕ ਕਾਟਨ ਜਿਹਦਾ ਰੇਟ ਪੰਜ ਸੌ ਰੁਪਈਆ ਵਾ, Ponahari di hatti ਤੋਂ ਮਿਲੂਗਾ ਤਿੰਨ ਸੌ ਰੁਪਏ ਦਾ ਸੂਟ ਜੀ, ਤਿੰਨ ਸੌ ਰੁਪਏ ਦਾ ਸੂਟ। Ponahari di hatti, ਕੈਮਰਿਕ ਕਾਟਨ ਜੀ, ਤਿੰਨ ਸੌ ਰੁਪਏ ਦਾ ਸੂਟ, Ponahari di hatti, ਬਲੇਰ ਰੋਡ, ਭਿੱਖੀਵਿੰਡ। ਜਲਦੀ ਤੋਂ ਜਲਦੀ ਆਓ ਤੇ ਸਸਤਾ ਕੱਪੜਾ ਲੈ ਕੇ ਜਾਓ ਜੀ। ਇਹ ਰੱਖੜੀ ਦੀ ਆਫਰ ਲੱਗੀ, ਰੱਖੜੀ ਦੀ ਆਫਰ ਫ੍ਰੀ ਕਰਤਾ ਪੌਣਹਾਰੀ ਵਾਲਿਆਂ ਨੇ। ਇਹ ਬਾਬੇ ਬਾਗਨਾ ਦੀ ਕਿਰਪਾ ਨਾਲ ਫ੍ਰੀ ਕੱਪੜਾ ਦਿੱਤਾ ਜੀ। ਗ੍ਰੇਸ ਕਾਟਨ ਆ ਗਈ, ਇਹ ਕਾਟਨ ਜੀ, ਕਾਟਨ ਦਾ ਸੂਟ ਜੀ ਪੰਜ ਸੌ ਵਾਲੇ ਤਿੰਨ ਤਿੰਨ ਸੌ ਚ। ਆਹ ਗ੍ਰੇਸ ਕਾਟਨ ਕਰਦੇ ਹੁਣ ਸਿੱਧੂ। ਲਓ ਜੀ, ਗ੍ਰੇਸ ਕਾਟਨ ਦਾ ਸੂਟ ਜਿਹੜਾ ਮਾਰਕੀਟ ਵਿੱਚ ਕੋਈ ਪੰਜ ਸੌ ਦਾ ਵੇਚਦਾ, ਕੋਈ ਛੇ ਸੌ ਦਾ ਵੇਚਦਾ ਹੈ, ਸਾਡੇ ਕੋਲ ਮਿਲਣਗੇ ਅੱਠ ਸੌ ਰੁਪਏ ਦੇ ਦੋ, ਚਾਰ ਸੌ ਰੁਪਏ ਦਾ ਇੱਕ ਜੀ। ਗ੍ਰੇਸ ਕਾਟਨ ਦਾ ਸੂਟ, ਕੱਟ ਪੂਰੀ ਪੰਜ ਮੀਟਰ, ਛੇ ਸੌ ਵਾਲਾ ਸੂਟ ਚਾਰ ਸੌ ਰੁਪਏ ਵਿੱਚ। Ponahari di hatti, ਬਲੇਰ ਰੋਡ, ਭਿੱਖੀਵਿੰਡ। ਚਮ ਚਮ ਕਰਦੇ ਸੂਟ ਮਿਲਣਗੇ ਜੀ। ਵੇਖੋ ਰੰਗ ਵੇਖੋ, ਕਲਰ ਮੈਚਿੰਗ ਵੇਖੋ, ਮਾਲ ਬੋਰਿਆਂ ਦੇ ਬੋਰੇ ਆ ਗਿਆ ਹੈ। ਇਹ ਰੱਖੜੀ ਦੀ ਆਫਰ ਲੱਗੀ ਜੀ, ਰੱਖੜੀ ਦੀ ਆਫਰ। ਛੇ ਸੌ ਵਾਲਾ ਸੂਟ ਚਾਰ ਸੌ ਰੁਪਏ ਵਿੱਚ, Ponahari di hatti, ਬਲੇਰ ਰੋਡ, ਭਿੱਖੀਵਿੰਡ। ਕਲਰ ਮੈਚਿੰਗ ਵੇਖੋ, ਵੱਧ ਤੋਂ ਵੱਧ ਕਲਰ ਮੈਚ ਆ ਗਈ ਹੈ, ਬੋਰਿਆਂ ਬੋਰੇ ਮਾਲ ਆ ਗਏ ਜੀ।
ਬਰੋਕਟ ਦੇ ਸੂਟ ਆ ਗਏ ਜੀ।
ਕਿਹੜੇ ਸੂਟ ਹੈ ਜੀ?
ਬਰੋਕਟ ਦੇ ਜੀ, ਬਰੋਕਟ ਦੇ। ਇਹਦਾ ਮਾਰਕੀਟ ਦੇ ਵਿੱਚ ਰੇਟ ਹੈਗਾ ਵਾ ਕੋਈ ਸੱਤ ਸੌ ਰੁਪਈਆ, ਸਾਡੇ ਕੋਲੋਂ ਮਿਲਣਗੇ ਸੱਤ ਸੌ ਰੁਪਏ ਦੇ ਦੋ, ਜਾਣੀ ਕਿ ਸਾਢੇ ਤਿੰਨ ਸੌ ਰੁਪਏ ਦਾ ਸੂਟ। ਬਰੋਕਟ ਦਾ ਸੂਟ ਮਾਰਕੀਟ ਦਾ ਕੋਈ ਚਾਰ ਸੌ, ਕੋਈ ਪੰਜ ਸੌ, ਕੋਈ ਛੇ ਸੌ ਲਈ ਜਾਂਦਾ ਹੈ। ਸਾਡੇ ਕੋਲ ਸੱਤ ਸੌ ਰੁਪਏ ਦੋ ਜੀ, ਸਾਢੇ ਤਿੰਨ ਸੌ ਰੁਪਏ ਦਾ ਇੱਕ ਮਿਲੂ ਜੀ। Ponahari di hatti, ਬਲੇਰ ਰੋਡ, ਭਿੱਖੀਵਿੰਡ। ਕਲਰ ਮੈਚਿੰਗ ਵੇਖੋ ਜੀ, ਬਹੁਤ ਜ਼ਿਆਦਾ ਆ ਕੇ ਚੰਮ ਚੰਮ ਕਰਦੇ ਸੂਟ ਜੀ। Ponahari di hatti, ਬਲੇਰ ਰੋਡ, ਭਿੱਖੀਵਿੰਡ, ਬਾਬਾ ਪੇਟੀਆਂ ਦੇ ਬਿਲਕੁਲ ਨਾਲ ਦੁਕਾਨ ਜੀ।
ਹਾਂਜੀ।
ਲਓ ਜੀ, ਬਰੋਕਟ ਦੇ ਬਹੁਤ ਵਧੀਆ ਸੂਟ ਆ ਗਏ ਜੋ। ਬਾਜ਼ਾਰ ਦਾ ਰੇਟ ਅੱਠ ਨੌ ਸੌ ਰੁਪਈਆ, ਸਾਡੇ ਕੋਲ ਮਿਲੂਗਾ ਸਾਢੇ ਤਿੰਨ ਸੌ ਦਾ ਸੂਟ, ਸਾਢੇ ਤਿੰਨ ਸੌ ਦਾ ਸੂਟ ਜੀ। ਜੋ ਕਵਾਂਗੇ ਉਹ ਹੀ ਦਵਾਂਗੇ। ਇਹ Ponahari di hatti ਆ, ਬਾਬੇ ਬਾਲਕ ਨਾਥ ਦੀ ਹੱਟੀ, ਜਦੋਂ ਸਸਤਾ ਕੱਪੜਾ ਮਿਲਦਾ ਏ। ਬਾਕੀ ਭੈਣਾਂ ਨੂੰ ਪਤਾ ਹੀ ਆ ਕਿ ਹਰ ਵਾਰੀ ਵੀਡੀਓ ਪੈਂਦੀ ਆ, ਇੱਥੋਂ ਖੁਸ਼ੀ ਹੋ ਕੇ ਜਾਂਦੀਆਂ ਭੈਣਾਂ ਮੇਰੀਆਂ। ਸੀਸਾਂ ਫ੍ਰੀ ਦੀਆਂ ਲਈਦੀਆਂ ਜੀ ਭੈਣਾਂ ਤੋਂ। ਸਾਢੇ ਤਿੰਨ ਸੌ ਰੁਪਏ ਦਾ ਸੂਟ ਜੇ ਸੱਤ ਸੌ ਵਾਲਾ। ਬਰੋਕਟ ਦੇ ਸੂਟ ਬਹੁਤ ਵਧੀਆ ਆ ਗਏ ਜੀ। ਜਲਦੀ ਤੋਂ ਜਲਦੀ ਆਓ ਤੇ ਸਸਤਾ ਕੱਪੜਾ ਲੈ ਕੇ ਜਾਓ। Ponahari di hatti, ਬਲੇਰ ਰੋਡ, ਭਿੱਖੀਵਿੰਡ। ਕਾਟਨ ਦਾ ਸੂਟ।
ਕਿਹੜਾ ਸੂਟ?
ਕੈਮਰਿਕ ਕਾਟਨ ਜੀ, ਕੈਮਰਿਕ ਕਾਟਨ ਦਾ। ਇਹਦਾ ਮਾਰਕੀਟ ਕੋਈ ਦਿੰਦਾ ਛੇ ਸੌ ਰੁਪਏ ਦਾ, ਕੋਈ ਪੰਜ ਸੌ ਰੁਪਏ ਦਾ। Ponahari di hatti ਤੋਂ ਮਿਲੂਗਾ ਸਿਰਫ ਤਿੰਨ ਸੌ ਰੁਪਏ ਦਾ ਸੂਟ, ਤਿੰਨ ਸੌ ਰੁਪਏ ਦਾ ਸੂਟ ਜੀ, ਕਾਟਨ ਦਾ ਸੂਟ। ਕਲਰ ਮੈਚਿੰਗ ਵੇਖੋ, ਸਾਢੇ ਛੇ ਸੌ ਵਾਲਾ ਸੂਟ ਤਿੰਨ ਸੌ ਰੁਪਏ ਵਿੱਚ, ਸਾਢੇ ਛੇ ਸੌ ਵਾਲਾ ਤਿੰਨ ਸੌ 'ਚ। ਵੇਖੋ, ਕਲਰ ਮੈਚਿੰਗ ਵੇਖੋ ਜੀ। ਸਾਢੇ ਛੇ ਸੌ ਵਾਲਾ ਸੂਟ ਤਿੰਨ ਸੌ ਰੁਪਏ ਵਿੱਚ ਦਿੱਤਾ ਜਾਊਗਾ। ਕੈਮਰਿਕ ਕਾਟਨ ਦਾ ਸੂਟ ਜੀ, ਸਾਢੇ ਛੇ ਸੌ ਵਾਲਾ ਸੂਟ ਤਿੰਨ ਸੌ ਰੁਪਏ ਵਿੱਚ। ਇੱਕ ਮੈਂ ਅੱਗੇ ਵੀ ਪਿਛਲੀ ਵੀਡੀਓ ਦੇਖਿਆ, ਜਿਹੜਾ ਮੇਰੀ ਭੈਣ ਜਾਂ ਵੀਰ ਥੋਕ ਦੇ ਵਿੱਚ ਕੰਮ ਕਰਨਾ ਚਾਹੁੰਦਾ ਵਾ, ਉਹਨੂੰ ਹੋਰ ਵੀ ਉਹਦਾ ਮਾਣ ਕੀਤਾ ਜਾਊਗਾ। ਉਹ ਦੁਕਾਨ ਤੇ ਆਵੇ, ਉਹਨੂੰ ਹੋਰ ਵੀ ਇਹਦੋਂ ਲੈਸ ਰੇਟ ਤੇ ਮਾਲ ਦਿੱਤਾ ਜਾਊਗਾ। Ponahari di hatti, ਬਲੇਰ ਰੋਡ, ਭਿੱਖੀਵਿੰਡ। ਕਾਟਨ ਦੇ ਸੂਟ ਜੀ, ਸਾਢੇ ਛੇ ਸੌ ਵਾਲਾ ਸੂਟ ਤਿੰਨ ਸੌ ਰੁਪਏ ਦੇ ਵਿੱਚ, ਤਿੰਨ ਸੌ ਰੁਪਏ ਵਿੱਚ ਦਿੱਤਾ ਜਾਊ ਜੀ। ਜਿਹੜੀ ਮੇਰੀ ਭੈਣ ਜਾਂ ਵੀਰ ਨੇ ਥੋਕ ਦਾ ਕੰਮ ਦੁਕਾਨ ਤੇ ਵੇਚਣ ਲਈ ਖੜਦੇ ਹੋਣ, ਉਹ ਸ਼ੋਪ ਤੇ ਆਉਣ ਤੇ ਘੱਟ ਰੇਟ ਇਹ ਤੋਂ ਵੀ ਹੋਰ ਲੈ ਕੇ ਮਾਲ ਜਾਣਗੇ। ਕਾਟਨ ਦੇ ਸੂਟ ਇਹਦਾ ਰੇਟ ਇੱਕ ਹਜ਼ਾਰ ਰੁਪਈਆ, ਨੌ ਸੌ ਰੁਪਈਆ ਬਾਜ਼ਾਰ 'ਚ ਵਿਕਦਾ ਵਾ। ਸਾਡੇ ਕੋਲ ਮਿਲੂਗਾ ਤੁਹਾਨੂੰ ਇਹ ਚਾਰ ਸੌ ਰੁਪਏ ਦਾ ਸੂਟ ਜੀ। ਚਾਰ ਸੌ ਦਾ ਇੱਕ, ਅੱਠ ਸੌ ਰੁਪਏ ਦੇ ਦੋ ਪੀਸ ਮਿਲਣਗੇ। ਬੈਕ ਵਾਲੇ ਸੂਟ ਬਹੁਤ ਵਧੀਆ, ਕੱਟ ਪੰਜ ਮੀਟਰ, ਕੈਮਰਿਕ ਕਾਟਨ, ਚਾਰ ਸੌ ਰੁਪਏ ਦਾ ਸੂਟ ਜੀ। ਕਲਰ ਮੈਚਿੰਗ ਵੇਖੋ, ਚਾਰ ਸੌ ਰੁਪਏ ਦੇ ਵਿੱਚ, ਚਾਰ ਸੌ ਰੁਪਏ ਦਾ ਸੂਟ ਜੀ। Ponahari di hatti, ਬਲੇਰ ਰੋਡ, ਭਿੱਖੀਵਿੰਡ।
ਦਾ ਬਹੁਤ ਵਧੀਆ।
ਕਿਹੜਾ ਕੱਪੜਾ?
ਡਿਜੀਟਲ ਕੱਪੜਾ ਜੀ, ਡਿਜੀਟਲ ਕੱਪੜਾ ਆ ਨਵਾਂ ਕਾਟਨ ਦੇ ਵਿੱਚ। ਇਹਦਾ ਦੁਪੱਟਾ ਵੀ ਬਹੁਤ ਵਧੀਆ ਵੇਖੋ, ਦੁਪੱਟਾ ਢਾਈ ਮੀਟਰ ਦਾ ਪੂਰਾ। ਵੇਖੋ ਕੱਟ ਵੇਖੋ, ਕਲਰ ਮੈਚਿੰਗ ਵੇਖੋ। ਇਹਦਾ ਮਾਰਕੀਟ ਦੇ ਵਿੱਚ ਰੇਟ ਹੈਗਾ ਅੱਠ ਸੌ ਰੁਪਈਆ, ਸਾਡੇ ਕੋਲ ਮਿਲੂਗਾ ਪੰਜ ਸੌ ਰੁਪਏ ਦਾ ਸੂਟ ਜੀ। Ponahari di hatti, ਬਲੇਰ ਰੋਡ, ਭਿੱਖੀਵਿੰਡ। ਕਲਰ ਮੈਚਿੰਗ ਇਹਦੀ ਵਾਧੂ ਮਿਲ ਜਾਣਗੇ ਜੀ। ਡਿਜੀਟਲ ਕੱਪੜਾ ਜੀ, ਡਿਜੀਟਲ ਕੱਪੜਾ ਪੌਣਹਾਰੀ ਦੀ ਹੱਟੀ ਮਿਲੂ ਸਿਰਫ ਪੰਜ ਸੌ ਰੁਪਈਏ ਦਾ। ਮਾਰਕੀਟ ਦਾ ਰੇਟ ਕੋਈ ਅੱਠ ਸੌ, ਕੋਈ ਨੌ ਸੌ ਲਾਈ ਜਾਂਦਾ। ਕਲਰ ਮੈਚਿੰਗ ਬਹੁਤ ਜ਼ਿਆਦੀ ਜੀ। ਡਿਜੀਟਲ ਕੱਪੜਾ ਆ ਗਿਆ ਜੀ, ਨਵਾਂ ਕੱਪੜਾ ਆਇਆ ਜੀ, ਪੰਜ ਸੌ ਰੁਪਏ ਦਾ ਸੂਟ। ਲਓ ਜੀ, ਕਾਟਨ ਦਾ ਸੂਟ ਬਹੁਤ ਵਧੀਆ। ਇਹਦੀ ਦੋ ਬੰਨੇ ਕਢਾਈ ਆ ਜੀ, ਦੋ ਬੰਨੇ ਕਢਾਈ, ਕਾਟਨ ਦਾ ਸੂਟ। ਮਾਰਕੀਟ ਵਿੱਚ ਇਹਦਾ ਰੇਟ ਹੈਗਾ ਵਾ ਕੋਈ ਗਿਆਰਾਂ ਸੌ, ਕੋਈ ਬਾਰਾਂ ਸੌ ਰੁਪਈਆ। ਸਾਡੇ ਕੋਲ ਮਿਲੂਗਾ ਸਾਢੇ ਪੰਜ ਸੌ ਰੁਪਈਏ ਦਾ ਸੂਟ ਜੀ, ਸਾਢੇ ਪੰਜ ਸੌ ਰੁਪਏ ਦਾ ਸੂਟ। ਕਲਰ ਮੈਚਿੰਗ ਵਿੱਚ ਬਹੁਤ ਆ। ਸਾਢੇ ਪੰਜ ਸੌ ਦਾ ਸੂਟ, ਗਿਆਰਾਂ ਸੌ ਰੁਪਈਏ ਦਾ ਸੂਟ ਸਾਢੇ ਪੰਜ ਸੌ ਰੁਪਏ ਦਾ। Ponahari di hatti, ਬਲੇਰ ਰੋਡ, ਭਿੱਖੀਵਿੰਡ। ਇਹ ਕੱਪੜਾ ਹੀ ਸਸਤਾ ਤਾਂ ਦਈਦਾ ਕਿ ਸਾਡਾ ਮਾਲ ਬੋਰਿਆਂ ਦੇ ਹਿਸਾਬ ਨਾਲ ਬਾਹਰੋਂ ਆਉਂਦਾ ਵਾ, ਸਸਤਾ ਲਿਆ ਕੇ ਸਸਤਾ ਵੇਚ ਦਈਦਾ ਜੀ। Ponahari di hatti ਤੇ ਆਓ ਤੇ ਸਸਤਾ ਕੱਪੜਾ ਲੈ ਕੇ ਜਾਓ। ਚੰਮ ਚੰਮ ਕਰਦੇ ਸੂਟ ਆ ਜੀ। ਇਹਦਾ ਮਾਰਕੀਟ ਵਿੱਚ ਇੱਕ ਹਜ਼ਾਰ ਰੁਪਇਆ ਦਾ ਸੂਟ ਆ, ਰੇਟ ਆ, ਜਿਹਦਾ ਅਸੀਂ ਸਾਢੇ ਪੰਜ ਸੌ ਰੁਪਇਆ ਰੇਟ ਲੈ ਰਹੇ ਆ। ਦੇਖੋ ਹੁਣ ਕਢਾਈਆਂ ਵਾਲੇ, ਕਢਾਈ ਵਾਲੇ ਸੂਟ ਬਹੁਤ ਬੜੀਆ, ਬਹੁਤ ਭਾਰੇ। ਇਹਦਾ ਮਾਰਕੀਟ ਦਾ ਰੇਟ ਹੈਗਾ ਕਿਸੇ ਦਾ ਦਸ ਹਜ਼ਾਰ ਰੁਪਇਆ ਸੂਟ, ਕਿਸੇ ਦਾ ਪੰਦਰਾਂ ਹਜ਼ਾਰ। ਸਾਡੀ ਪੌਣੇ ਦੇ ਤੋਂ ਮਿਲੂਗਾ ਪੱਚੀ ਸੌ ਰੁਪਏ ਦਾ ਸੂਟ ਜੀ, ਪੱਚੀ ਸੌ ਦਾ ਸੂਟ, ਦਸ ਹਜ਼ਾਰ ਦਾ ਸੂਟ ਮਿਲੂਗਾ ਜੀ। ਵੱਡੇ ਵੱਡੇ ਸ਼ੋਰੂਮ ਵਾਲੇ ਪੰਦਰਾਂ ਪੰਦਰਾਂ ਹਜ਼ਾਰ ਚ ਵੇਚੀ ਜਾਂਦੇ ਆ। ਕਲਰ ਮੈਚਿੰਗ ਵੇਖੋ, ਸਿਰਫ ਪੱਚੀ ਸੌ ਰੁਪਏ ਦਾ ਸੂਟ ਜੀ, ਦਸ ਹਜ਼ਾਰ ਵਾਲਾ ਸੂਟ ਪੱਚੀ ਸੌ ਰੁਪਏ ਚ। ਕਲਰ ਮੈਚਿੰਗ ਵੇਖੋ ਜੀ, ਪਹੁੰਚ ਜਾਂਦੇ ਕਢਾਈ। ਉਹ ਫੜਾ ਨਾ ਸਾਰਾ। ਬਹੁਤ ਵਧੀਆ। ਦਸ ਹਜ਼ਾਰ ਦਾ ਸੂਟ ਮਾਰਕੀਟ ਸਾਡੇ ਕੋਲ ਮਿਲੂ ਪੱਚੀ ਸੌ ਰੁਪਏ ਦਾ ਸੂਟ ਜੀ, ਪੱਚੀ ਸੌ ਰੁਪਏ ਦਾ ਸੂਟ। Ponahari di hatti, ਬਲੇਰ ਰੋਡ, ਭਿੱਖੀਵਿੰਡ। ਜਿਹੜਾ ਦੋ ਹਜ਼ਾਰ ਦੀ ਸ਼ਾਪਿੰਗ ਕਰਦਾ ਹੈ, ਉਹਨਾਂ ਨੂੰ ਗਿਫਟ ਫ੍ਰੀ ਦਿੱਤੇ ਜਾਣਗੇ ਜੀ, ਗਿਫਟ ਫ੍ਰੀ ਦਿੱਤੇ ਜਾਣਗੇ Ponahari di hatti ਵਾਲਿਆਂ ਵੱਲੋਂ। ਰੱਖੜੀ ਦੀ ਆਫਰ ਲੱਗ ਗਈ ਜੀ ਸਸਤੀ, ਜਲਦੀ ਤੋਂ ਜਲਦੀ ਆਓ ਤੇ ਸਸਤਾ ਕੱਪੜਾ ਲੈ ਕੇ ਜਾਓ। ਦੇਖੋ ਚਮ ਚਮ ਕਰਦੇ ਸੂਟ ਜੀ, ਦਸ ਦਸ ਹਜ਼ਾਰ ਵਾਲਾ ਸੂਟ ਪੱਚੀ ਸੌ ਰੁਪਏ ਵਿੱਚ। ਰੱਖੜੀ ਦੀ sale ਲਾਤੀ ਜੀ, ਆਫਰ ਲਾਤੀ ਖੁੱਲੀ। ਆ ਵੀ ਦਿਆ ਗਿਆ ਨਵਾਂ। ਲਓ ਜੀ, ਗ੍ਰੇਸ ਕਾਟਨ ਦੇ ਸੂਟ ਬਹੁਤ ਵਧੀਆ ਕਢਾਈ ਵਾਲੇ। ਮਾਰਕੀਟ ਵਿੱਚ ਇਹਦਾ ਰੇਟ ਹੈਗਾ ਇੱਕੀ ਸੌ ਰੁਪਈਆ, Ponahari di hatti ਤੋਂ ਮਿਲੂਗਾ ਸਾਢੇ ਤੇਰਾਂ ਸੌ ਰੁਪਏ ਦਾ ਸੂਟ ਜੀ, ਸਾਢੇ ਇੱਕੀ ਸੌ ਰੁਪਏ ਦਾ ਸੂਟ ਸਾਢੇ ਤੇਰਾਂ ਸੌ ਰੁਪਏ ਵਿੱਚ, Ponahari di hatti, ਬਲੇਰ ਰੋਡ, ਭਿੱਖੀਵਿੰਡ। ਵੇਖੋ ਜੀ, ਚਮ ਚਮ ਕਰਦੇ ਸੂਟ ਹੈ ਕਢਾਈਆਂ ਵਾਲੇ। ਇਹਦਾ ਮਾਰਕੀਟ ਕੋਈ ਪੈਂਤੀ ਸੌ ਤਿੰਨ ਲਾਉਂਦਾ ਹੈ, ਸਾਡਾ ਇੱਕੀ ਸੌ ਦਾ ਵਾ, ਪਰ ਦਵਾਂਗੇ ਸਾਢੇ ਤੇਰਾਂ ਸੌ ਰੁਪਏ ਦੇ ਵਿੱਚ। ਬਹੁਤ ਵਧੀਆ ਸੂਟ ਜੀ ਕਢਾਈਆਂ ਵਾਲੇ।
ਇਹ ਖੋਲ੍ਹ ਕੇ ਵਿਖਾਇਓ ਸੂਟ।
ਹਾਂ।
ਹਾਂ।
ਲਓ ਜੀ, ਇਸ ਸੂਟ ਦਾ ਕੈਮਰੇ ਦਾ ਸੂਟ ਹੈ, ਬਹੁਤ ਵਧੀਆ, ਬਹੁਤ ਵਧੀਆ ਕਢਾਈ ਵਾਲਾ। ਇਹਦਾ ਮਾਰਕੀਟ ਜਗ੍ਹਾ ਚੌਦਾਂ ਸੌ ਰੁਪਈਆ, ਸਾਡੇ ਕੋਲ ਮਿਲੂਗਾ ਤੁਹਾਨੂੰ ਸਿਰਫ ਇਹ ਸੱਤ ਸੌ ਪੱਚੀ ਰੁਪਏ ਦਾ ਸੂਟ ਜੀ। ਸੱਤ ਸੌ ਪੱਚੀ ਰੁਪਏ ਦਾ ਸੂਟ, Ponahari di hatti, ਬਲੇਰ ਰੋਡ, ਭਿੱਖੀਵਿੰਡ। ਵੇਖੋ ਜੀ, ਚਮ ਚਮ ਕਰਦੇ ਸੂਟ, ਚੌਦਾਂ ਪੰਦਰਾਂ ਸੌ ਵਾਲਾ ਸੱਤ ਸੌ ਪੰਜ ਰੁਪਈਆਂ ਦਾ। ਜਲਦੀ ਤੋਂ ਜਲਦੀ ਆਓ ਤੇ ਸਸਤਾ ਕੱਪੜਾ ਲੈ ਕੇ ਜਾਓ। ਮੇਰੀਆਂ ਭੈਣਾਂ ਨੇ ਫੇਰ ਆਖਣਾ ਸਾਨੂੰ ਉਹ ਰੰਗ ਚਾਹੀਦਾ, ਜਿਹੜੀ ਭੈਣ ਪਹਿਲਾਂ ਆਜੂ ਉਹੀ ਲੈ ਜੂਗੀ। ਕਲਰ ਮੈਚਿੰਗ ਵੇਖੋ, ਪੰਦਰਾਂ ਪੰਦਰਾਂ ਸੌ ਵਾਲੇ ਸੂਟ ਸੱਤ ਸੌ ਪੰਜ ਰੁਪਈਆਂ ਵਿੱਚ, ਦੋ ਹਜ਼ਾਰ ਦੀ ਸ਼ਾਪਿੰਗ ਕਰਨ ਨੂੰ ਗਿਫਟ ਫ੍ਰੀ, ਗਿਫਟ ਫ੍ਰੀ ਜੀ। Ponahari di hatti, ਬਾਬੇ ਬਾਲਕ ਨਾਥ ਦੀ ਕਿਰਪਾ ਨਾਲ ਸਸਤਾ ਕੱਪੜਾ ਦਿੱਤਾ ਦਾ ਸਸਤਾ ਲਿਆਈਦਾ ਏ, ਬੋਰੇ ਨਾਲ ਬੋਰਾ ਮਾਲ ਲਈਦਾ, ਬੋਰੇ ਨਾਲ ਬੋਰੇ। ਕਲਰ ਮੈਚਿੰਗ ਵੇਖੋ, ਪੰਦਰਾਂ ਸੋਲਾਂ ਸੌ ਰੁਪਏ ਵਾਲੇ ਸੂਟ ਅੱਠ ਅੱਠ ਸੌ ਰੁਪਏ ਵਿੱਚ ਜੀ, ਅੱਠ ਅੱਠ ਸੌ ਰੁਪਏ ਵਿੱਚ। ਕਲਰ ਮੈਚਿੰਗ ਵੇਖੋ, ਦੁਪੱਟੇ ਵੇਖੋ ਕਿੱਡੇ ਵਧੀਆ ਨਾਲ ਬਣੇ ਆ। ਪੰਦਰਾਂ ਸੋਲਾਂ ਸੌ ਵਾਲਾ ਸੂਟ ਅੱਠ ਸੌ ਰੁਪਏ ਦੇ ਵਿੱਚ ਹੀ, ਅੱਠ ਸੌ ਰੁਪਏ ਦੇ ਵਿੱਚ, ਅੱਠ ਸੌ ਰੁਪਏ ਦੇ ਵਿੱਚ, Ponahari di hatti, ਬਲੇਰ ਰੋਡ, ਭਿੱਖੀਵਿੰਡ। ਕਲਰ ਮੈਚਿੰਗ ਵੇਖੋ ਜੀ, ਕਲਰ ਮੈਚਿੰਗ, ਪੰਦਰਾਂ ਸੌ ਵਾਲਾ ਸੂਟ ਅੱਠ ਸੌ ਰੁਪਏ ਵਿੱਚ, Ponahari di hatti, ਬਲੇਰ ਰੋਡ, ਭਿੱਖੀਵਿੰਡ। ਇਹ ਸਸਤਾ ਕੱਪੜਾ ਤਾਂ ਦਿੰਦੇ ਆ, ਬੋਰੇ ਬੋਰੇ ਮਾਲ ਲਿਆਈਦਾ ਜੀ। ਸੂਰਤ ਚੋਂ ਮਾਲ ਆਉਂਦਾ ਆਪਣਾ ਬਾਹਰੋਂ, ਸਸਤਾ ਆਉਂਦਾ, ਸਸਤਾ ਵੇਚ ਜਾਈਦਾ। ਆਪਣਾ ਦੁਕਾਨਾਂ ਨੂੰ ਇਹ ਨਹੀਂ ਆ ਪੰਜ ਸੌ ਰੁਪਇਆ ਸੂਟ ਕਮਾਉਣਾ ਹੈ, ਆਪਾਂ ਪੰਜਾਹ ਰੁਪਏ ਕਮਾਈਦੇ ਆ, ਜਿਹਦੇ ਵਿੱਚ ਬਸ ਖਰਚਾ ਵਰਚਾ ਹੀ ਬਚਦਾ ਬਾਬੇ ਦੀ ਕਿਰਪਾ ਨਾਲ। ਵੇਖੋ ਕੱਪੜਾ ਵੇਖੋ, ਕਲਰ ਮੈਚਿੰਗ ਵੇਖੋ, ਪੰਦਰਾਂ ਸੌ ਵਾਲਾ ਸੂਟ ਸਾਢੇ ਸੱਤ ਸੌ ਰੁਪਏ ਵਿੱਚ। ਲਓ ਜੀ, ਚਿਕਨ ਦੇ ਸੂਟ ਆ ਗਏ ਜੀ। ਚਿਕਨ ਦਾ ਸੂਟ ਬਹੁਤ ਵਧੀਆ, ਜਿਹਦਾ ਮਾਰਕੀਟ ਦੇ ਵਿੱਚ ਦੋ ਹਜ਼ਾਰ ਪੱਚੀ ਸੌ ਰੁਪਇਆ ਰੇਟ ਆ, ਸਾਡੇ ਕੋਲ ਤੁਹਾਨੂੰ ਮਿਲੂਗਾ ਸਾਢੇ ਨੌ ਸੌ ਰੁਪਏ ਦਾ ਸੂਟ ਜੀ। ਸਾਢੇ ਨੌ ਸੌ ਦਾ ਸੂਟ। ਚਿਕਨ ਦੇ ਸੂਟ ਬਹੁਤ ਭਾਰੇ ਆ ਗਏ ਆ। ਪੱਚੀ ਸੌ ਰੁਪਏ ਦਾ ਸੂਟ ਸਾਢੇ ਨੌ ਸੌ ਦੇ, Ponahari di hatti, ਬਲੇਰ ਰੋਡ, ਭਿੱਖੀਵਿੰਡ, ਜਿੱਥੋਂ ਵੀ ਸਸਤੇ ਤੋਂ ਸਸਤਾ ਕੱਪੜਾ ਦਿੱਤਾ ਜਾਂਦਾ ਹੈ। ਜਿਹੜਾ ਭੈਣ ਵੀਰ ਦੋ ਹਜ਼ਾਰ ਦੀ ਗਿਫਟ ਕਰਦਾ, ਉਹਨੂੰ ਗਿਫਟ ਫ੍ਰੀ ਦਿੱਤੇ ਜਾਣਗੇ ਜੀ। ਆਹ ਗਿਫਟ ਫ੍ਰੀ ਦਿੱਤੇ ਜਾਣਗੇ। Ponahari di hatti, ਬਲੇਰ ਰੋਡ। ਜਲਦੀ ਤੋਂ ਜਲਦੀ ਆਓ, ਸਸਤਾ ਕੱਪੜਾ ਲੈ ਕੇ ਜਾਓ। ਲਓ ਜੀ, ਪਿਓਰ ਦਾ ਸੂਟ ਹੈਗਾ, ਪਿਓਰ ਕਾਟਨ ਦਾ ਸੂਟ। ਤਿੱਲੇ ਦੀ ਕਢਾਈ ਵੇਖੋ ਕਿੱਡੀ ਵਧੀਆ ਤਿੱਲੇ ਦੀ ਕਢਾਈ ਕਰਾਈ ਇਹਦੀ। ਇਹਦਾ ਰੇਟ ਮਾਰਕੀਟ ਵਿੱਚ ਪੱਚੀ ਸੌ ਰੁਪਈਆ ਵਾ, ਸਾਡੇ ਕੋਲ ਮਿਲੂਗਾ ਸਿਰਫ ਸਾਢੇ ਬਾਰਾਂ ਸੌ ਰੁਪਏ ਦਾ ਜੀ।
ਵੇਖੋ ਕਲਰ ਮੈਚਿੰਗ ਵੇਖੋ, ਬਹੁਤ ਵਧੀਆ, ਬਹੁਤ ਭਾਰੇ ਬਣਾਏ ਆ। ਤਿੱਲੇ ਦੀ ਕਢਾਈ ਵਾਲੇ, ਤਿੱਲੇ ਦੀ ਕਢਾਈ ਆ। ਇਹ ਭੈਣਾਂ ਨੇ ਖਾਸ ਆਖਿਆ ਕਿ ਕੋਈ ਵਧੀਆ ਜੀ ਭਾਰੇ ਫੈਂਸੀ ਸੂਟ ਲਿਆਓ। ਇਹ ਮਾਰਕੀਟ ਪੱਚੀ ਸੌ ਰੁਪਈਆ ਵਾ, ਸਾਡੇ ਕੋਲ ਮਿਲੂਗਾ ਸਿਰਫ ਸਾਢੇ ਬਾਰਾਂ ਸੌ ਰੁਪਈਆ ਦਾ। ਇਹ ਪਿਓਰ ਦਾ ਸੂਟ ਹੈ, ਕਾਟਨ, ਪਿਓਰ ਕਾਟਨ। ਵੇਖੋ ਕਢਾਈ ਕਿੱਡੀ ਵਧੀਆ ਕਢਾਈ ਆ, ਤਿੱਲੇ ਦੀ ਕਢਾਈ। Ponahari di hatti, ਬਲੇਰ ਰੋਡ, ਭਿੱਖੀਵਿੰਡ, ਜਿੱਥੋਂ ਕਿ ਬਹੁਤ ਹੀ ਸਸਤਾ ਕੱਪੜਾ ਵਿਕਦਾ ਹੈ। ਵੇਖੋ ਕਾਟਨ ਦੇ ਸੂਟ ਜੀ ਸਾਢੇ ਬਾਰਾਂ ਬਾਰਾਂ ਸੌ ਰੁਪਏ ਸਾਰੇ। ਚਲੋ ਜੀ ਹੋਰ ਲਿਆਓ। ਇਹ ਪਿਓਰ ਦਾ ਦੁਪੱਟਾ ਜਿਹਦਾ ਮਾਰਕੀਟ ਕੋਈ ਹਜ਼ਾਰ ਕੋਈ ਗਿਆਰਾਂ ਸੌ ਰੁਪਈਆ, ਸਾਡੇ ਕੋਲ ਮਿਲੂ ਸਿਰਫ ਸਾਢੇ ਸੱਤ ਸੌ ਰੁਪਏ ਦਾ ਸੂਟ ਜੀ। Ponahari di hatti, ਬਲੇਰ ਰੋਡ, ਭਿੱਖੀਵਿੰਡ ਜੀ। ਕਾਟਨ ਦਾ ਸੂਟ, ਪਿਓਰ ਦਾ ਦੁਪੱਟਾ, ਗਿਆਰਾਂ ਸੌ ਵਾਲਾ ਸਾਢੇ ਸੱਤ ਸੌ ਰੁਪਏ ਚ। ਕਲਰ ਮੈਚਿੰਗ ਵੇਖੋ, ਸਾਢੇ ਸੱਤ ਸੌ, ਸਾਢੇ ਸੱਤ ਸੌ, ਸਾਢੇ ਗਿਆਰਾਂ ਸੌ ਵਾਲਾ। Ponahari di hatti, ਬਲੇਰ ਰੋਡ, ਭਿੱਖੀਵਿੰਡ, ਜਿੱਥੇ ਕਿ ਬਹੁਤ ਹੀ ਸਸਤਾ ਕੱਪੜਾ ਦਿੱਤਾ ਜਾਂਦਾ ਹੈ। ਕਾਟਨ ਦੇ ਸੂਟ ਪਿਓਰ ਦੇ ਜੀ ਗਿਆਰਾਂ ਸੌ ਵਾਲਾ ਸਾਢੇ ਸੱਤ ਸੌ ਰੁਪਏ ਵਿੱਚ। ਚੰਮ ਚੰਮ ਕਰਦੇ ਸੂਟ ਹੈ ਜੀ, ਚੰਮ ਚੰਮ ਕਰਦੇ ਸੂਟ Ponahari di hatti ਦੇ। ਜਲਦੀ ਤੋਂ ਜਲਦੀ ਆਓ ਤੇ ਸਸਤਾ ਕੱਪੜਾ ਲੈ ਕੇ ਜਾਓ। ਲਵਲੀ ਗਿਫਟ ਹਾਊਸ ਪੇਟੀਆਂ ਵਾਲੇ ਟਰੰਕਾਂ ਵਾਲੇ ਦੇ ਨਾਲ ਆਪਣੀ ਸ਼ਾਪ ਹੈ ਜੀ। ਕਈ ਭੈਣਾਂ ਫੋਨ ਕਰਦੇ ਨੇ ਕਿੱਥੇ ਆਪਣੀ ਸ਼ਾਪ ਹੈ ਬਲੇਰ ਰੋਡ ਤੇ। ਤੋਂ ਬਚਿਓ, ਕਈ ਆਂਦੇ ਉਹੀ Ponahari di hatti ਆ। Ponahari di hatti ਦੀ ਇੱਕੋ ਨਿਸ਼ਾਨੀ ਆ ਕਿ ਮੇਰੇ ਬਾਬੇ ਬਾਲਕ ਨਾਥ ਦੀ ਫੋਟੋ ਲੱਗੀ ਹੁੰਦੀ ਪੌਣਹਾਰੀ ਦੀ, ਕਿਉਂਕਿ ਮੇਰੇ ਪੌਣਹਾਰੀ ਹਰ ਵਕਤ ਮੇਰੀ ਦੁਕਾਨ ਦੇ ਵਿੱਚ ਰਹਿੰਦੇ ਆ। ਕਾਟਨ ਦਾ ਸੂਟ, ਗਲੇ ਤੇ ਕਢਾਈ, ਚੰਮ ਚੰਮ ਕਰਦਾ ਸੂਟ। ਇਹਦਾ ਰੇਟ ਬਾਰਾਂ ਸੌ ਰੁਪਈਆ ਵਾ ਮਾਰਕੀਟ ਵਿੱਚ। Ponahari di hatti ਤੋਂ ਮਿਲੂਗਾ ਸਿਰਫ ਛੇ ਸੌ ਰੁਪਏ ਦਾ ਸੂਟ। ਬਾਰਾਂ ਸੌ ਵਾਲਾ ਛੇ ਸੌ ਵਾਲੇ ਸੂਟ ਜੀ ਛੇ ਸੌ ਰੁਪਏ ਵਿੱਚ।
ਕਿਹੜਾ ਸੂਟ ਆ ਇਹ?
ਇਹ ਜੀ ਕਾਟਨ ਦਾ ਸੂਟ ਹੈ ਜੀ, ਗਲੇ ਤੇ ਕਢਾਈ ਵੇਖੋ, ਸਪੈਸ਼ਲ ਚਾਂਦੀ ਦੇ ਕੇ ਕਰਾਈ ਆ, ਚਾਂਦੀ ਦਾ ਕਢਾਈ ਕਢਾਈ ਆ, ਚੰਮ ਚੰਮ ਕਰਦੇ ਸੂਟ ਵੇਖੋ। ਇਹ ਬਾਰਾਂ ਸੌ ਰੁਪਏ ਵਾਲਾ ਸੂਟ ਛੇ ਸੌ ਰੁਪਏ ਵਿੱਚ। Ponahari di hatti, ਬਲੇਰ ਰੋਡ, ਭਿੱਖੀਵਿੰਡ, ਜਿੱਥੋਂ ਕਿ ਸਸਤੇ ਤੋਂ ਸਸਤਾ ਕੱਪੜਾ ਦਿੱਤਾ ਜਾਂਦਾ ਹੈ। ਇੱਕ ਤਾਂ ਸਸਤਾ ਹੁੰਦਾ ਨਾ, ਇੱਥੇ ਸਸਤੇ ਤੋਂ ਸਸਤਾ ਦਿੱਤਾ ਜਾਂਦਾ ਹੈ। Ponahari di hatti, ਬਲੇਰ ਰੋਡ, ਭਿੱਖੀਵਿੰਡ ਦੇ ਸੂਟ ਬਹੁਤ ਵਧੀਆ, ਹੱਥ ਦੀ ਕਢਾਈ ਦਾ ਸੂਟ ਕਰਾਇਆ ਜੀ, ਹੱਥ ਦੀ ਕਢਾਈ ਦਾ ਸੂਟ ਬਹੁਤ ਵਧੀਆ। ਦੁਪੱਟਾ ਵੇਖੋ ਜੀ, ਤਿੰਨ ਮੀਟਰ ਦਾ ਬਣਵਾਤਾ ਨਾਲ। ਇਹਦਾ ਮਾਰਕੀਟ ਰੇਟ ਹੈਗਾ ਪੱਚੀ ਸੌ ਰੁਪਈਆ, ਸਾਡੇ ਕੋਲ ਮਿਲੂਗਾ ਸਾਢੇ ਚੌਦਾਂ ਸੌ ਰੁਪਏ ਦਾ ਸੂਟ ਜੀ। ਚੰਮ ਚੰਮ ਕਰਦੇ ਸੂਟ ਆ, ਕਾਟਨ ਦੇ ਸੂਟ ਆ, ਆਪ ਕਢਾਈਆਂ ਕਰਾਈਆਂ ਜੀ ਮਸ਼ੀਨਰੀ ਤੋਂ। ਪੱਚੀ ਸੌ ਦਾ ਸੂਟ ਸਾਢੇ ਚੌਦਾਂ ਸੌ ਰੁਪਏ ਚ। ਜਲਦੀ ਤੋਂ ਜਲਦੀ ਆਓ ਤੇ Ponahari ਦੀ ਦੁਕਾਨ ਤੋਂ ਸਸਤੇ ਤੋਂ ਸਸਤਾ ਕੱਪੜਾ ਲੈ ਕੇ ਜਾਓ। ਸਸਤੇ ਤੋਂ ਸਸਤੇ ਦਾ ਮਤਲਬ ਕੀ ਆ? ਸਸਤਾ ਤੇ ਹੋਣਾ ਹੀ ਆ, ਉਹ ਤੋਂ ਵੀ ਸਸਤਾ ਕਰਤਾ ਸੂਟ ਜੀ। ਇਹ ਰੱਖੜੀ ਦੀ offer ਲੱਗ ਗਈ ਆ। ਜਿਹੜੀ ਭੈਣ ਦੋ ਹਜ਼ਾਰ ਦੀ ਸ਼ਾਪਿੰਗ ਕਰੂਗੀ, ਅੱਠ ਸੌ ਰੁਪਏ ਵਾਲਾ ਗਿਫਟ ਫ੍ਰੀ, ਪੰਜ ਸੌ ਰੁਪਏ ਵਾਲਾ ਗਿਫਟ ਫ੍ਰੀ, ਪੰਜ ਸੌ ਰੁਪਏ ਵਾਲਾ ਗਿਫਟ ਫ੍ਰੀ, ਦੋ ਹਜ਼ਾਰ ਰੁਪਏ ਵਾਲਾ ਗਿਫਟ ਫ੍ਰੀ। ਵੇਖੋ ਦੋ ਹਜ਼ਾਰ ਦਾ ਸੂਟ ਲਿਆ, ਦੋ ਹਜ਼ਾਰ ਦਾ ਗਿਫਟ ਲਿਆ, ਪੌਣਹਾਰੀ ਨੇ ਕਰਤੀ ਸੇਵਾ।
ਲਓ ਜੀ, ਜੋ ਜੱਟ ਦਾ ਸੂਟ ਚਮ ਚਮ ਕਰਦਾ, ਤਿੱਲੇ ਦੀ ਕਢਾਈ, ਦੁਪੱਟਾ ਵੇਖੋ ਕਿੱਡਾ ਵਧੀਆ, ਦੁਪੱਟਾ ਵੇਖੋ ਕਿੱਡਾ ਵਧੀਆ, ਜਿਹਦਾ ਰੇਟ ਮਾਰਕੀਟ ਹੈਗਾ ਪੱਚੀ ਸੌ ਰੁਪਈਆ, Ponahari di hatti ਤੋਂ ਮਿਲੂਗਾ ਪੰਦਰਾਂ ਸੌ ਰੁਪਏ ਦਾ ਜੀ, ਪੰਦਰਾਂ ਸੌ ਰੁਪਏ ਦਾ। ਸਾਢੇ ਪੱਚੀ ਸੌ ਦਾ ਸੂਟ ਹੋਵੇ ਪੰਦਰਾਂ ਸੌ ਰੁਪਏ ਦਾ ਜੀ, ਇੱਕ ਨਾ ਇੱਕ ਫ੍ਰੀ ਕਰਦਾ ਹਿਸਾਬ ਨਾਲ। Ponahari di hatti, ਬਲੇਰ ਰੋਡ, ਸਸਤੇ ਤੋਂ ਸਸਤਾ ਕੱਪੜਾ ਲੈ ਕੇ ਜਾਓ ਜੀ। ਭਿੱਖੀਵਿੰਡ, ਬਲੇਰ ਰੋਡ, Ponahari di hatti. ਜਲਦੀ ਤੋਂ ਜਲਦੀ ਆ ਜੀ, ਰੱਖੜੀ ਦੀ offer ਲੱਗੀ ਸਸਤੀ। ਬੋਰਿਆਂ ਦੇ ਬੋਰੇ ਮਾਲ ਆ ਗਏ ਜੀ, ਬੋਰਿਆਂ ਦੇ ਬੋਰੇ।